ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵਾ ਦਸ ਦਾ। ਮੈਂ ਹੁਣ ਅੱਧਾ ਘੰਟਾ ਪਹਿਲਾਂ ਨਹਾ ਕੇ ਆਈ, ਹੁਣੀ ਨਹਾ ਕੇ ਅੱਧਾ ਘੰਟਾ ਪਹਿਲਾਂ ਨਹਾ ਕੇ ਸਿਰ ਨਹਾਤੀ ਅੱਜ ਸਿਰ ਨਹਾਉਣ ਵਾਲਾ ਹੋਇਆ ਪਿਆ ਸੀਗਾ, ਸਿਰ ਨਹਾਉਣਾ। ਤੇ ਹੁਣ ਅਸੀਂ ਚੱਲੇ ਹਾਂ ਸਾਡੇ ਗੁਆਂਢੀਆਂ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਉੱਧਰ ਚੱਲਦੇ ਹਾਂ। ਅੱਜ ਸਵੇਰ ਦਾ ਮੈਂ ਕੋਈ ਕੰਮ ਨਹੀਂ ਕਰਿਆ, ਨਾ ਕੋਈ ਖਾਣਾ ਦਾਣਾ, ਨਾ ਕੋਈ ਕੁਕਿੰਗ। ਕੱਲ੍ਹ ਵਾਲੀ ਸਬਜ਼ੀ ਪਈ ਸੀ ਬੇਟੇ ਨੂੰ, ਉਹਦੇ ਨਾਲ ਫੁਲਕਾ ਦੇਤਾ। ਮੈਂ ਆਪਦਾ ਜੋ ਬ੍ਰੇਕਫਾਸਟ ਕਰਨਾ ਸੀ ਉਹ ਕਰ ਲਿਆ। ਮੰਮੀ ਨੇ ਇੱਕ ਰੋਟੀ ਖਾ ਲਈ, ਦਵਿੰਦਰ ਕਿਸੇ ਦੇ ਹੋਰ ਪਿੰਡ 'ਚ ਗਏ ਹੋਏ ਨੇ ਭੋਗ 'ਤੇ, ਪਹਿਲਾਂ ਇੱਕ ਦੋ ਭੋਗ ਹੋਰ ਨੂੰ ਅਟੈਂਡ ਕਰਨੇ, ਫਿਰ ਇੱਧਰ ਪ੍ਰਕਾਸ਼ 'ਤੇ ਆਉਣਗੇ। ਚੱਲਦੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ 'ਤੇ। ਅੱਜ ਸਵੇਰ ਦਾ ਕੁਛ ਨਹੀਂ ਹੋਇਆ। ਪਹਿਲਾਂ ਸਵੇਰੇ ਸਵੇਰੇ ਜੋ ਉੱਠੀ, ਮੇਰੀ ਢੂਹੀ ਇੰਨੀ ਦਰਦ ਹੋ ਰਹੀ ਸੀ, ਐਂ ਲੱਗਦਾ ਜਿਵੇਂ ਫੱਟਾ ਬਣੇ ਵੀ ਹੁੰਦਾ, ਆਕੜ ਹੀ ਪਈ ਸੀ ਜਮਾਂ ਹੀ, ਮੈਥੋਂ ਹਿੱਲਿਆ ਨਹੀਂ ਜਾ ਰਿਹਾ ਸੀਗਾ। ਅਤੇ ਹੌਲੀ ਹੌਲੀ ਠੀਕ ਹੋਈ ਹੈ ਢੂਹੀ, ਹੌਲੀ ਹੌਲੀ ਤੁਰ ਰਹੀ। ਸਵੇਰੇ ਮੈਂ ਕੁਛ ਰੈਸਟ ਵੀ ਕਰਿਆ, ਫਿਰ ਠੀਕ ਆ। ਤੇ ਪਹਿਲਾਂ ਮੇਰੀ ਸਲਾਹ ਨਹੀਂ ਸੀ, ਮੈਂ ਕਿਹਾ ਜੇ ਮੇਰੀ ਇਹ ਹਾਲਤ ਰਹੀ ਤਾਂ ਮੈਥੋਂ ਜਾ ਨਹੀਂ ਹੋਣਾ, ਪਰ ਚਲੋ ਠੀਕ ਹੋ ਗਿਆ ਹੌਲੀ ਹੌਲੀ। ਤੇ ਹੁਣ ਚੱਲਦੇ ਆ ਪ੍ਰਕਾਸ਼ 'ਤੇ। ਮੈਂ ਨਹਾਤੀ ਹਾਂ, ਸਿਰ ਵਾਲ ਗਿੱਲੇ ਨੇ, ਦੇਖਦੇ ਕਲਚਰ ਵਗੈਰਾ ਲਾ ਲੂ, ਕਿਉਂਕਿ ਸਿਰ ਤਾਂ ਢੱਕਣਾ ਹੀ ਆਪਾਂ, ਕਲਚਰ ਲਗਾ ਲੂ ਜਾਂ ਕੋਈ ਰਬੜ ਬੈਂਡ ਪਾ ਜੂਗੀ। ਅੱਧੇ ਸੁੱਕੇ ਜਿਹੇ ਹੋਏ ਪਏ ਨੇ। ਹੇਅਰ ਡਰਾਇਰ ਮੈਂ ਕਦੇ ਵਾਲਾਂ 'ਚ ਕਦੇ ਯੂਜ਼ ਨਹੀਂ ਕਰਿਆ, ਬਹੁਤ ਘੱਟ ਕਰਦੇ, ਜਦੋਂ ਬਹੁਤ ਜ਼ਿਆਦਾ ਐਮਰਜੈਂਸੀ ਹੋਵੇ ਨਾ, ਬਹੁਤ ਠੰਡ ਚੜ੍ਹੀ ਪਈ ਹੋਵੇ, ਸਰਦੀਆਂ ਹੋਣ, ਉਦੋਂ ਯੂਜ਼ ਕਰਦੇ, ਕਿਉਂਕਿ ਆਪਾਂ ਹੇਅਰ ਡਰਾਇਰ ਜਿਹੜੀ ਹੀਟ ਹੁੰਦੀ ਹੈ ਵਾਲਾਂ ਨੂੰ ਡੈਮੇਜ ਕਰਦੀ ਹੈ, ਉਹਦਾ ਕੋਈ ਆਪਾਂ ਨੂੰ ਫਾਇਦਾ ਨਹੀਂ ਹੈਗਾ, ਨੁਕਸਾਨ ਕਰਦੀ ਹੈ ਵਾਲਾਂ ਨੂੰ। ਇਸ ਕਰਕੇ ਮੈਂ ਹੇਅਰ ਡਰਾਇਰ ਯੂਜ਼ ਕਰਨਾ ਪਸੰਦ ਨਹੀਂ ਕਰਦੀ ਹੈਗੀ, ਉਹਨਾਂ ਆਪਣੇ ਵਾਲ ਡੈਮੇਜ ਹੀ ਹੁੰਦੇ ਨੇਗੇ, ਕੋਈ ਫਾਇਦਾ ਨਹੀਂ ਹੈਗਾ। ਜ਼ਿਆਦਾ ਠੰਡ ਹੋਵੇ, ਸਰਦੀ ਹੋਵੇ, ਮੌਸਮ ਠੰਡਾ ਹੋਵੇ, ਚਲੋ ਹੈ ਨਾ, ਉਦੋਂ ਤੱਕ ਸਰਦਾ ਨਹੀਂ, ਥੋੜ੍ਹਾ ਬਹੁਤਾ ਯੂਜ਼ ਕਰ ਲਓ, ਉਦੋਂ ਵੀ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਇਸ ਕਰਕੇ ਮੈਂ ਡਰਾਇਰ ਯੂਜ਼ ਨਹੀਂ ਕੀਤਾ ਹੈਗਾ।
ਅਤੇ ਹੁਣ ਨਾ ਅਸੀਂ ਆ ਗਏ ਸੀਗੇ ਘਰੇ ਅਤੇ ਬੇਟਾ ਕਹਿੰਦਾ ਮੰਮਾ ਭੁੱਖ ਲੱਗੀ ਹੋਈ, ਕੁਛ ਮੈਂ ਬਣਾ ਦਿਉ, ਮੈਗੀ ਬਣਾ ਦਿਉ ਚੀਜ਼ ਵਾਲੀ। ਮੈਂ ਬਣਾ ਰਹੀ ਸੀ ਮੈਗੀ ਉਹਦੇ ਲਈ। ਬੱਚਿਆਂ ਨੂੰ ਨਾ ਬਹੁਤ ਭੁੱਖ ਲੱਗਦੀ, ਬਹੁਤ ਜ਼ਿਆਦਾ ਭੁੱਖ ਲੱਗਦੀ, ਗਰੋਇੰਗ ਏਜ ਹੈ ਅਤੇ ਕਾਫੀ ਵਾਰੀ ਕੁਛ ਨਾ ਕੁਛ ਖਾਣ ਨੂੰ ਉਹਨਾਂ ਨੂੰ ਚਾਹੀਦਾ ਹੁੰਦਾ, ਕੁਛ ਬਣਾ ਕੇ ਦੇਣਾ ਪੈਂਦਾ ਹੈ ਨਾ। ਅਤੇ ਮੈਨੂੰ ਅੱਜ ਆਈ ਸੀ ਮੈਗੀ ਦੀ ਡਿਮਾਂਡ ਕਿ ਮੈਗੀ ਬਣਾਓ ਚੀਜ਼ ਵਾਲੀ। ਮੈਂ ਬਣਾ ਰਹੀ ਸੀ ਮੈਗੀ। ਸਿੰਪਲ ਹੀ ਰੈਸਪੀ ਹੁੰਦੀ ਹੈ ਮੈਗੀ ਦੀ ਮੇਰੀ, ਬਣਾਉਂਦੀ ਤਾਂ ਮੈਂ ਸਿੰਪਲ ਵੇ ਨਾਲ, ਜਿਸ ਤਰ੍ਹਾਂ ਬਾਕੀ ਬੱਚੇ ਖਾਂਦੇ ਹੈ ਨਾ, ਜਿਵੇਂ ਉਹ ਕਹਿਣ ਵੀ ਐਂ ਬਣਾਓ ਐਂ ਬਣਾਓ, ਫਿਰ ਉਸੇ ਤਰ੍ਹਾਂ ਹੀ ਬਣਾਉਣੀ ਪੈਂਦੀ ਹੈ। ਬਸ ਪਾਣੀ ਪਾਇਆ ਮੈਗੀ 'ਚ, ਸਲਾਈਸ ਮਸਾਲਾ ਅਤੇ ਮੈਗੀ ਬਣਨੀ ਰੱਖਤੀ। ਵਿੱਚ ਪਾਊਂ ਮੈਂ ਥੋੜ੍ਹੇ ਜਿਹੇ ਫਰੋਜ਼ਨ ਕੋਰਨ। ਇਹ ਫਰੋਜ਼ਨ ਕੋਰਨ ਸਹੀ ਪੈਕੇਟ ਫਰੀਜ਼ਰ 'ਚ ਅਸੀਂ ਲਿਆ ਕੇ ਰੱਖਦੇ, ਕਈ ਵਾਰ ਪੀਜ਼ਾ 'ਤੇ ਪਾਉਣਾ, ਕੋਈ ਸੈਂਡਵਿਚ ਪਾਉਣੇ। ਅਤੇ ਵਿੱਚ ਪਾ ਤੇ ਮੈਂ ਥੋੜ੍ਹੇ ਜਿਹੇ ਕੋਰਨ। ਅਤੇ ਜੋ ਮੈਗੀ ਬਣ ਜੂਗੀ ਉਸ ਤੋਂ ਬਾਅਦ ਮੈਂ ਕੈਸਰੋਲ ਵਿੱਚ ਅੱਧੀ ਮੈਗੀ ਪਾਊਂਗੀ ਪਹਿਲਾਂ, ਅਤੇ ਅੱਧੀ ਮੈਗੀ ਪਾ ਕੇ ਫਿਰ ਇਹਦੇ ਉੱਪਰ ਪਾਊਂਗੀ ਚੀਜ਼। ਗਰਮ ਗਰਮ ਦੇ ਉੱਪਰ ਹੀ ਪਾਵਾਂਗੇ ਹੈ ਨਾ, ਤਾਂ ਹੀ ਮੈਂ ਕੈਸਰੋਲ 'ਚ ਪਾ ਰਹੀ ਹਾਂ ਤਾਂ ਕਿ ਠੰਡੀ ਨਾ ਹੋਵੇ। ਅਤੇ ਜਿੰਨੀ ਕੁ ਆਪਾਂ ਚੀਜ਼ ਪਾਉਣੀ ਹੈ ਉਹ ਲਗਾ ਪਾ ਦਾਂਗੇ ਵਿਚਾਲੇ ਆਪਾਂ ਅੱਧੀ ਮੈਗੀ ਪਾ ਕੇ, ਫਿਰ ਬਾਕੀ ਜਿਹੜੀ ਅੱਧੀ ਮੈਗੀ ਬਚਦੀ ਹੈ ਇਹਦੇ ਉੱਪਰ ਆਪਾਂ ਪਾ ਦਾਂਗੇ, ਤਾਂ ਕਿ ਵਿਚਾਲੇ ਚੀਜ਼ ਆ ਜੇ, ਗਰਮ ਗਰਮ ਮੈਗੀ ਨਾਲ ਇਹ ਚੀਜ਼ ਮੈਲਟ ਹੋ ਜੇ।
ਬੱਚਿਆਂ ਨੂੰ ਚੀਜ਼ ਫਲੇਵਰ ਬਹੁਤ ਅੱਛਾ ਲੱਗਦਾ, ਹਰ ਇੱਕ ਚੀਜ਼, ਸੈਂਡਵਿਚ ਵੀ ਚੀਜ਼, ਪੀਜ਼ਾ 'ਤੇ ਵੀ ਚੀਜ਼, ਹੈ ਨਾ। ਅਤੇ ਬਾਕੀ ਬਚਦੀ ਮੈਗੀ ਉੱਪਰ ਸਪਰੈਡ ਕਰਤੀ। ਮੈਂ ਕੈਸਰੋਲ ਨੂੰ ਬੰਦ ਕਰਕੇ ਰੱਖ ਦੂੰਗੀ ਪੰਜ ਮਿੰਟ ਲਈ। ਪੰਜ ਮਿੰਟ ਬਾਅਦ ਜਦੋਂ ਮੈਗੀ ਖਾਣ ਲਈ ਤਿਆਰ ਹੋ ਜੂ, ਚੀਜ਼ ਮੈਲਟ ਹੋ ਜੂ ਜਾਣੀ ਕਿ।
ਟਾਈਮ ਹੋ ਗਿਆ ਇੱਕ ਵਜੇ ਦੇ, ਇੱਕ ਵੱਜਣ ਵਾਲਾ। ਮੈਂ ਖਾ ਰਹੀ ਹਾਂ ਐਪਲ। ਅੱਜ ਨਾ ਕੰਮ ਉਲਟ ਹੋ ਗਿਆ। ਜਦੋਂ ਐਪਲ ਖਾਣ ਦਾ ਟਾਈਮ ਸੀ ਉਦੋਂ ਉਹਨਾਂ ਦੇ ਚਲੇ ਗਏ, ਉਹਨਾਂ ਨੇ ਲੰਗਰ ਛਕਾਤਾ ਨਾ, ਤਾਂ ਹੁਣ ਐਂ ਕਹਿ ਸਕਦੇ ਹਨ ਵੀ ਮੈਂ ਇੱਕ ਰੋਟੀ ਖਾਣੀ ਨਹੀਂ, ਹੈ ਨਾ, ਬੁਰਾ ਲੱਗਦਾ। ਅਤੇ ਹੁਣ ਲੰਚ ਦਾ ਟਾਈਮ ਸੀ, ਹੁਣ ਮੈਂ ਖਾ ਰਹੀ ਹਾਂ ਐਪਲ। ਅੱਜ ਮੇਰਾ ਇਹ ਕੰਮ ਉਲਟ ਹੋ ਗਿਆ, ਚਲੋ ਕੋਈ ਗੱਲ ਨਹੀਂ। ਇੱਕ ਭੈਣ ਨੇ ਕਿਹਾ ਸੀ ਤੁਹਾਡਾ ਗੈਸ ਸਟੋਵ ਦੱਸੋ ਕਿਹੜੀ ਕੰਪਨੀ ਦਾ ਅਤੇ ਉਹਦੀ ਪਰਫੋਰਮੈਂਸ ਕਿਵੇਂ। ਸਾਡਾ ਗੈਸ ਸਟੋਵ ਹੈਗਾ ਸਨ ਫਲੇਮ ਦਾ। ਦੋ ਹਜ਼ਾਰ ਪੰਦਰਾਂ ਤੋਂ ਅਸੀਂ ਉਹਨੂੰ ਰੈਗੂਲਰ ਯੂਜ਼ ਕਰ ਰਹੇ ਹਾਂ, ਬਹੁਤ ਜ਼ਿਆਦਾ ਯੂਜ਼ ਕੀਤਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ, ਕਦੇ ਖੜ੍ਹਿਆ ਨਹੀਂ ਗਾ, ਕਦੇ ਕੋਈ ਸ਼ਿਕਾਇਤ ਨਹੀਂ ਆਈ। ਸਭ ਬਰਨਰ ਬਹੁਤ ਵਧੀਆ ਚੱਲ ਰਹੇ ਨੇ। ਸਰਵਿਸ ਵੀ ਇੰਨੇ ਸਾਲਾਂ 'ਚ ਅਸੀਂ ਦੋ ਵਾਰੀ ਕਰਾਈ, ਬਹੁਤ ਜ਼ਿਆਦਾ ਸਰਵਿਸ ਵੀ ਕਰਾਉਂਦੇ। ਬਾਕੀ ਆਪਦੀ ਸਫਾਈ 'ਤੇ ਡਿਪੈਂਡ ਹੁੰਦਾ ਵੀ ਆਪਾਂ ਨੂੰ ਕਿੰਨਾ ਕੁ ਸਾਫ਼ ਰੱਖਦੇ ਹਾਂ, ਚਾਹ ਉਬਲ ਗਈ, ਉਬਲ ਗਿਆ, ਵਿੱਚ ਪੈ ਗਿਆ ਕਿੰਨਾ ਕੁਛ ਹੈ ਨਾ, ਐਂ ਵੀ ਡਿਪੈਂਡ ਕਰਦਾ ਹੁੰਦਾ। ਜ਼ਿਆਦਾ ਚੀਜ਼ਾਂ ਉਬਾਲਾਂਗੇ ਤਾਂ ਗੈਸ ਫਿਰ ਉਹੀ ਜਿਹੀ ਨਹੀਂ ਚੱਲੂਗੀ। ਸਫਾਈ ਜੇ ਰੱਖਾਂਗੇ ਆਪਾਂ ਉਹਦੀ ਤਾਂ ਜ਼ਿਆਦਾ ਅੱਛੀ ਉਹਦੀ ਫੰਕਸ਼ਨੈਲਿਟੀ ਹੋਊਗੀ। ਇੱਕ ਭੈਣ ਨੇ ਕਿਹਾ ਸੀ ਸਾਨੂੰ ਵਾਸ਼ਿੰਗ ਮਸ਼ੀਨ ਬਾਰੇ, ਫੁੱਲੀ ਵਾਸ਼ਿੰਗ ਮਸ਼ੀਨ ਬਾਰੇ ਜ਼ਰੂਰ ਦੱਸਿਓ ਵੀ ਅਸੀਂ ਲੈਣੀ ਆ ਅਤੇ ਵੀ ਥੋੜ੍ਹੀ ਹੈਲਪ ਹੋ ਜੂਗੀ। ਮੈਂ ਤੁਹਾਨੂੰ ਫੁੱਲੀ ਫੁੱਲੀ ਵਾਸ਼ਿੰਗ ਮਸ਼ੀਨ ਬਾਰੇ ਬਾਹਰ ਜਾ ਕੇ ਦੱਸਦੀ ਉਹਦੇ ਫੰਕਸ਼ਨ ਕੀ ਕੀ ਨੇ। ਅਤੇ ਉਹ ਫੁੱਲੀ ਵਾਸ਼ਿੰਗ ਮਸ਼ੀਨ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਆਪਸ਼ਨ ਆ। ਕਦੇ ਬਿਮਾਰ ਆ, ਠਮਾਰ ਆ, ਆਪਾਂ ਨਹੀਂ ਘਰ ਹੈਗੇ, ਬੱਚੇ ਵੀ ਚਲਾ ਸਕਦੇ ਨੇ, ਆਪਾਂ ਆਪਣੇ ਹਸਬੈਂਡ ਨੂੰ ਵੀ ਸਿਖਾ ਸਕਦੇ ਹਾਂ, ਕੋਈ ਘਰ ਦਾ ਸੀਨੀਅਰ ਮੈਂਬਰ ਆ ਸਿੱਖ ਸਕਦਾ, ਉਹਨੂੰ ਵੀ ਸਿਖਾ ਸਕਦੇ ਹਾਂ ਨਾ ਵੀ ਐਂ ਕਰਕੇ ਚਲਾ ਲਓ। ਅਤੇ ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਕਹਿੰਦੀ ਜੇ ਤੁਸੀਂ ਲੈ ਸਕਦੇ ਹੋ, ਅਫੋਰਡ ਕਰ ਸਕਦੇ ਹੋ, ਜ਼ਰੂਰ ਲਓ। ਬਾਕੀ ਉਹਦੇ ਫੰਕਸ਼ਨਸ ਮੈਂ ਤੁਹਾਨੂੰ ਬਾਹਰ ਜਾ ਕੇ ਦੱਸਦੀ ਹਾਂ ਕੀ ਕੀ ਫੰਕਸ਼ਨਸ ਉਹਦੇ ਵਿੱਚ ਹੁੰਦੇ ਨੇ। I F B the eight K ਜੀ ਦੀ ਮਸ਼ੀਨ ਹੈ, ਇਹ ਅੱਠ ਕੇ ਜੀ ਦੀ ਹੈ, ਚਾਰ ਸੌ ਇਹਦੀ ਆਰ ਪੀ ਐਮ ਹੈ। ਅਤੇ ਇਹਦੇ ਫੰਕਸ਼ਨਸ ਦੇਖੋ ਹੈਗੇ ਨੇ, ਜਿਵੇਂ ਮਿਕਸ ਡੇਲੀ ਵਾਲੇ ਰੋਜ਼ ਵਾਲੇ ਕੱਪੜਾ ਪਏ ਤੇ ਧੋ ਸਕਦੇ ਨਾ, ਕਾਟਨ ਦੇ, ਬੇਬੀ ਵੇਅਰ ਜੇ ਬੇਬੀ ਦੇ ਕੱਪੜੇ ਨੇ। ਇਹ ਪਾਵਰ ਸਟੀਮ ਹੈ, ਜੇ ਇਕੱਲੀ ਆਪਾਂ ਕੱਪੜਿਆਂ ਨੂੰ ਇਕੱਲੀ ਸਟੀਮ 'ਤੇ ਕਰਨਾ, ਰੀਫਰੈਸ਼ ਕਰਨੇ ਨੇ ਕੱਪੜੇ, ਸਮੈਲ ਆ ਰਹੀ ਕੋਈ ਜ਼ਿਆਦਾ ਜ਼ਿਆਦਾ ਵਧੀਆ ਕੱਪੜੇ ਰੀਫਰੈਸ਼ ਹੋ ਜਾਂਦੇ ਨੇ ਇਹਦੇ ਵਿੱਚ। ਕਾਟਨ ਈਕੋ ਪਲੱਸ। ਬਾਕੀ ਤੁਹਾਨੂੰ ਇਹ ਨਾ ਜਿਹੜੀ ਗਾਈਡ ਬੁੱਕ ਮਿਲਦੀ, ਉਹ ਸਾਰਾ ਕੁਛ ਲਿਖਿਆ ਹੁੰਦਾ। ਕਰੈਡਲ ਵਾਸ਼, ਆਹ ਫੰਕਸ਼ਨ ਨੇ ਇਹਦੇ। ਸਾਰੇ ਕੱਪੜਿਆਂ ਲਈ ਅਲੱਗ-ਅਲੱਗ ਫੰਕਸ਼ਨ, ਜਿਵੇਂ ਆਪਾਂ ਬਲਕੀ ਕੱਪੜੇ ਧੋਣ, ਜ਼ਿਆਦਾ ਭਾਰੀ ਹੈਵੀ ਬੈੱਡ ਸ਼ੀਟ, ਕਰਟਨਸ, ਉਹ ਇੱਥੇ ਧੋ ਸਕਦੇ। ਐਂਟੀ ਅਲਰਜਨ 'ਚ ਕੋਈ ਐਂਟੀ ਅਲਰਜਨ ਕੱਪੜੇ ਆਪਾਂ ਧੋਣੇ, ਕਿਸੇ ਨੂੰ ਅਲਰਜੀ ਵਗੈਰਾ ਹੈਗੀ ਆ, ਅਲਰਜੀ ਵਾਲੇ ਕੱਪੜੇ ਧੋਣੇ ਨੇ, ਪ੍ਰੋਬਲਮ ਆ ਤਾਂ ਇਹ 'ਚ ਧੋ ਸਕਦੇ। ਵੂਲ ਵਾਲੇ ਇਹ 'ਚ ਧੋ ਸਕਦੇ। ਵੂਲ ਵਾਲਾ ਫੰਕਸ਼ਨ ਬਹੁਤ ਹੌਲੀ ਹੌਲੀ ਚੱਲਦਾ। ਵੂਲ ਵਾਲੇ ਆਪਣੇ ਕੱਪੜੇ ਫਿਰ ਖਰਾਬ ਨਹੀਂ ਹੁੰਦੇ, ਸੋਫਟਨੈਸ ਬਣੀ ਰਹਿੰਦੀ ਉਹਨਾਂ ਦੀ। ਰਿੰਜ਼ ਸਪਿਨ ਡਰਾਈ ਕਰਨਾ, ਜੇ ਇਕੱਲਾ ਰਿੰਜ਼ ਕਰਨੇ ਨੇ ਕੱਪੜੇ 'ਚ, ਸਪਿਨ ਡਰਾਈ ਕਰਨੇ ਨੇ, ਵਾਸ਼ ਨਹੀਂ ਕਰਨੇ ਤਾਂ ਇਹ 'ਤੇ। ਇਹ ਤਾਂ ਟੱਬ ਕਲੀਨ ਦਾ ਫੰਕਸ਼ਨ ਆ ਗਿਆ। ਬਾਕੀ ਇਹਦੇ ਵਿੱਚ ਟੈਂਪਰੇਚਰ ਦੀ, ਪਾਣੀ ਦੀ ਸੈਟਿੰਗਸ ਆ ਜਾਂਦੀਆਂ ਨੇ, ਤੁਸੀਂ ਕਿੰਨੇ 'ਤੇ ਰੱਖਣਾ, ਥਰਟੀ, ਫੋਰਟੀ, ਫੋਰਟੀ ਤੱਕ ਚਲਾ ਜਾਂਦਾ ਟੈਂਪਰੇਚਰ ਦਾ, ਅੱਗੇ ਵੀ ਹੋ ਜਾਂਦਾ, ਫੋਰਟੀ ਤੋਂ ਵੀ ਵੱਧ ਹੋ ਜਾਂਦਾ। ਅਤੇ ਇੱਧਰ ਆ ਗਿਆ ਆਪਣੀ ਡਿਲੇ ਸਟਾਰਟ, ਜੇ ਹੁਣ ਰਾਤ ਨੂੰ ਜਿਹੜਾ ਮੈਂ ਫੰਕਸ਼ਨ ਲਾਉਂਦੀ ਹਾਂ ਵੀ ਸਵੇਰੇ ਮੈਂ ਉੱਠਾਂ, ਮੈਂ ਕੱਪੜੇ ਧੋਤੇ ਪਏ ਹੋਣ, ਤਾਂ ਡਿਲੇ ਸਟਾਰਟ 'ਤੇ ਲੱਗਦਾ ਫੰਕਸ਼ਨ। ਆਹ ਟਾਈਮ ਸੇਵਰ, ਰਿੰਸ ਹੋਲਡ, ਜੇ ਆਪਾਂ ਕੱਪੜੇ ਪਾਣੀ 'ਚ ਭਿਉਂ ਕੇ ਰੱਖਣੇ ਨੇ, ਐਕਸਟਰਾ ਰਿੰਸ ਕਰਨੇ ਨੇ, ਤਾਂ ਸਾਰੇ ਫੰਕਸ਼ਨਸ ਇਹਦੇ ਵਿੱਚ ਹੈਗੇ ਨੇ। ਸਪਿਨ ਸਪੀਡ ਵੀ ਆਪਾਂ ਇੱਥੋਂ ਸੈੱਟ ਕਰ ਸਕਦੇ ਹਾਂ ਨਾ, start, pause, spin speed, temperature options ਇੱਥੋਂ ਆਪਾਂ ਸਿਲੈਕਟ ਕਰਨਾ ਜਿਹੜਾ ਫੰਕਸ਼ਨ ਆਪਾਂ ਨੂੰ ਚਾਹੀਦਾ। ਆਹ ਇਹਦੇ ਸਾਰੇ ਫੰਕਸ਼ਨਸ ਹੈਗੇ ਨੇ, ਮੈਂ ਕਹੂੰਗੀ ਕੋਈ ਕਮੀ ਨਹੀਂ ਹੈਗੀ। ਬਾਕੀ ਅਲੱਗ-ਅਲੱਗ ਬ੍ਰਾਂਡਸ ਦੇ ਅਲੱਗ-ਅਲੱਗ ਫੰਕਸ਼ਨ ਇੱਕ ਦੋ ਚੇਂਜ ਵੀ ਹੋ ਜਾਂਦੇ ਹੁੰਦੇ ਨੇ, ਅਤੇ ਸਾਡੀ ਮਸ਼ੀਨ 'ਚ ਆਹ ਵਾਲੇ ਫੰਕਸ਼ਨਸ ਨੇ, ਤੁਹਾਡੇ ਕਹਿਣ 'ਤੇ ਮੈਂ ਤੁਹਾਨੂੰ ਦੱਸਿਆ।
ਜਿਹੜੇ ਕੱਪੜੇ ਮੈਂ ਕੱਢੇ ਸੀ ਨਾ ਸਰਦੀਆਂ ਵਾਲੇ ਵੀ ਹੁਣ ਲੋੜ ਨਹੀਂ ਹੈਗੀ, ਅਤੇ ਉਹ ਕੱਪੜੇ ਅੱਜ ਮੈਂ ਬੈੱਡ ਵਿੱਚ ਰੱਖਦਾ ਮੈਂ ਸੋਚਿਆ, ਕਿਉਂਕਿ ਮੇਰੇ ਕੋਲ ਕਿਸੇ ਵੀ ਕਬਰਡ 'ਚ ਜਗ੍ਹਾ ਨਹੀਂ, ਉਹ ਕੱਪੜੇ ਮੈਂ ਰੱਖਾਂਗੀ ਅਤੇ ਉਹਨੂੰ ਦੂਸਰੇ ਰੂਮ ਵਿੱਚ ਇੱਕ ਵਾਰ ਮੈਂ ਬੈੱਡ ਉੱਪਰ ਹੀ ਰੱਖਦੇ ਸੀ। ਫਿਰ ਮੈਂ ਕਿਹਾ ਹੁਣ ਉਹਨਾਂ ਨੂੰ ਬੈੱਡ ਵਿੱਚ ਹੀ ਰੱਖਣ ਦਾ ਫਾਇਦਾ, ਧੁੱਪੇ ਤਾਂ ਹੋਰ ਡਸਟ ਪਈ ਜਾਊਗੀ। ਫਿਰ ਇੱਕ ਬਾਸਕੇਟ ਤਾਂ ਮੈਂ ਭਰਤੀ ਸੀ ਕੱਪੜਿਆਂ ਦੀ। ਮੈਂ ਕਿਹਾ ਚੱਲ ਜਿੰਨੇ ਕੁ ਆਉਂਦੇ ਨੇ ਬੈੱਡ ਵਿੱਚ ਮੈਂ ਟਿਕਾਵਾਂ, ਫਿਰ ਰੱਖਣੇ ਸ਼ੁਰੂ ਕਰਾਂ। ਬੈੱਡ ਤਾਂ ਹੁਣ ਖੁੱਲ੍ਹੇ ਹੀ ਕਰਨਗੇ ਰੋਜ਼ ਵਾਂਗੂ, ਕੱਪੜੇ ਤਾਂ ਰੱਖਣੇ ਪਿਆ ਹੀ ਕਰਨਗੇ। ਬਸ ਮੈਂ ਬੈੱਡ ਖੋਲ੍ਹਣ ਦੀ ਘੋਲ ਕਰ ਰਹੀ ਸੀਗੀ ਅਤੇ ਮੈਂ ਕੱਪੜੇ ਅੱਜ ਰੱਖ ਰਹੀ ਹਾਂ ਬੈੱਡ ਵਿੱਚ। ਜਿੰਨੇ ਕੁ ਵਾਸ਼ ਕੀਤੇ ਪਏ ਸੀ, ਨਹੀਂ ਲੋੜ ਸੀ, ਉਹ ਬੈੱਡ ਵਿੱਚ ਰੱਖ ਰਹੀ ਹਾਂ, ਕਿਉਂਕਿ ਹਾਲੇ ਇਸੇ ਬੈੱਡ ਵਿੱਚ ਮੇਰੇ ਇੱਕ ਸਾਈਡ 'ਤੇ ਗਰਮੀਆਂ ਵਾਲੇ ਕੱਪੜੇ ਪਏ ਨੇ। ਮੈਨੂੰ ਐਂ ਸੀ ਗਰਮੀਆਂ ਵਾਲੇ ਕੱਢਣੇ ਪੈਣਗੇ, ਮੈਨੂੰ ਜਗ੍ਹਾ ਬਣਾਉਣੀ ਪਊ, ਪਰ ਜਿੰਨੇ ਕੁ ਅੱਜ ਮੈਂ ਰੱਖਣੇ ਸੀ ਉਹ ਆ ਗਏ। ਹਾਲੇ ਗਰਮੀਆਂ ਵਾਲੇ ਅੱਜ ਤਾਂ ਮੈਨੂੰ ਕੱਢਣ ਦੀ ਲੋੜ ਨਹੀਂ ਪਈ, ਪਰ ਜਦੋਂ ਇਸ ਤੋਂ ਬਾਅਦ ਹੋਰ ਗਰਮ ਕੱਪੜੇ ਰੱਖੂੰਗੀ ਤਾਂ ਫਿਰ ਮੈਨੂੰ ਇਹ ਗਰਮੀਆਂ ਵਾਲੇ ਕੱਢਣੇ ਪੈਣਗੇ, ਬਾਕੀ ਦੇ ਗਰਮ ਕੱਪੜੇ ਇੱਥੇ ਫੇਰ ਟਿਕਣਗੇ। ਇਸ ਕਰਕੇ ਉਹ ਜਿਹੜੇ ਗਰਮੀਆਂ ਵਾਲੇ ਕੱਪੜੇ ਰੱਖੂੰਗੀ ਮੈਂ, ਪਹਿਲਾਂ ਤਾਂ ਮੈਨੂੰ ਬਾਹਰ ਉਹਨਾਂ ਦੀ ਜਗ੍ਹਾ ਬਣਾਉਣੀ ਪਊ, ਕਿਉਂਕਿ ਹਜੇ ਤਾਂ ਇੰਨੀ ਜਲਦੀ ਜ਼ਰੂਰਤ ਨਹੀਂ ਹੈਗੀ ਕੱਪੜਿਆਂ ਦੀ, ਪਰ ਸਰਦੀਆਂ ਵਾਲੇ ਜ਼ਰੂਰ ਥੋੜ੍ਹੇ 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 ਚੱਕਣੇ ਪਿਆ ਕਰਨਗੇ ਹੁਣ। ਪਰ ਚਲੋ ਜਿੰਨੇ ਕੁ ਅੱਜ ਚੱਕੇ ਗਏ ਉਹ ਤਾਂ ਮੇਰੇ ਅੱਜ ਸੈੱਟ ਆ ਗਏ ਅਤੇ ਮੈਨੂੰ ਕੱਪੜੇ ਹਾਲੇ ਬੈੱਡ ਵਿੱਚ ਹੋਰ ਕੱਢਣ ਦੀ ਵੀ ਲੋੜ ਨਹੀਂ ਪਈ, ਹੁਣ ਤਾਂ ਇੱਕ ਵਾਰ ਤਾਂ ਆ ਗਏ। ਪਰ ਇਹ ਮੰਨ ਕੇ ਚੱਲਣਾ ਪਊਗਾ ਕਿ ਕਬਰਡ ਲਈ ਇੱਕ ਦੋ ਖਾਨੇ ਬਾਹਰ ਵੀ ਚਾਹੀਦੇ ਨੇ, ਜਿਹਦੇ ਆਪਾਂ ਸਾਰੇ ਗਰਮੀਆਂ ਵਾਲੇ ਕੱਪੜੇ ਕੱਢ ਕੇ ਰੱਖ ਸਕੀਏ, ਅਤੇ ਸਰਦੀਆਂ ਵਾਲੇ ਹੌਲੀ ਹੌਲੀ ਨਿਕਲੀ ਜਾਣਗੇ। ਥੋੜ੍ਹਾ ਜਿਹਾ ਹੁੰਦਾ ਨਾ ਕੱਪੜੇ ਸੰਭਾਲਣ ਵੇਲੇ ਵੀ ਰੋਜ਼ ਕੱਪੜੇ ਚੱਕ ਦੋ, ਪਰ ਕਬਰਡਸ ਹਲਕੀਆਂ ਹੋਈ ਜਾਂਦੀਆਂ ਨੇਗੀਆਂ। ਫਿਰ ਜਦੋਂ ਕਬਰਡਸ ਹਲਕੀਆਂ ਹੁੰਦੀਆਂ ਨੇ ਫਿਰ ਕੰਮ ਹਲਕਾ ਲੱਗਦਾ। ਅਤੇ ਕੱਪੜੇ ਕਰਤੇ ਸੈੱਟ ਮੈਂ। ਉਸ ਤੋਂ ਬਾਅਦ ਉੱਪਰ ਫੇਰ ਜਿਹੜੇ ਮੈਂ ਉੱਪਰ ਵਿਛਾਉਣ ਉੱਪਰ ਕੱਪ ਕੱਪੜੇ ਕਵਰ ਕਰਨ ਵਾਸਤੇ ਬੈ ਸ਼ੀਟਸ ਲਗਾਈਆਂ ਹੋਈਆਂ ਨੇ, ਉੱਪਰ ਫਿਰ ਮੈਂ ਢੱਕ ਦੂੰਗੀ ਜਾ ਕੇ ਡਸਟ ਵਗੈਰਾ ਨਾ ਜਾਵੇ। ਬੰਦ ਬੈੱਡ ਵਿੱਚ ਵੀ ਡਸਟ ਜਾਂਦੀ ਹੈ, ਕੀ ਕਰੀਏ। ਅਤੇ ਜਿਹੜੇ ਸਾਡੇ ਗੱਦੇ ਨੇ ਨਾ ਪੂਰੇ ਨਹੀਂ ਆਉਂਦੇ ਹੈਗੇ, ਥੋੜ੍ਹੇ ਜਿਹੇ ਛੋਟੇ ਨੇ, ਅਤੇ ਉਹ ਸਿਰਹਾਣੇ ਵਾਲੀ ਸਾਈਡ ਨਾ ਵਿਰਲ ਰਹਿ ਜਾਂਦੀ ਹੈ। ਅਤੇ ਇੱਧਰ ਤਾਂ ਮੈਂ ਨੀਚੇ ਤੱਕ ਕਰ ਦਿੰਦੀ, ਉੱਪਰ ਰਹਿ ਜਾਂਦੀ ਖਾਲੀ ਜਗ੍ਹਾ, ਅਤੇ ਉੱਥੇ ਬੜੀ ਡਸਟ ਆਈ ਪਈ ਸੀ। ਹੁਣ ਮੈਂ ਉਹ 'ਤੇ ਕੱਪੜਾ ਮਾਰਿਆ। ਮੈਂ ਕਿਹਾ ਵੈਸੇ ਤਾਂ ਮੈਂ ਰੂਮ ਦੀ ਸਫਾਈ ਕਰਨੀ ਹੈ, ਮੈਂ ਬੈੱਡ ਸ਼ੀਟ ਚੇਂਜ ਕਰਨੀ ਹੈ, ਅਤੇ ਮੈਂ ਸਾਰੇ ਰੂਮ ਦੀ, ਫੈਨ ਦੀ, ਕੰਧਾਂ 'ਤੇ ਸਾਰੇ ਸਫਾਈ ਕਰੂੰਗੀ। ਫਿਰ ਫਿਰ ਮੈਂ ਸੋਚਿਆ ਚਲੋ ਅੱਛੀ ਤਰ੍ਹਾਂ ਸਫਾਈ ਤਾਂ ਉਹਦੀ ਹੋਊਗੀ, ਪਰ ਜਿੰਨੀ ਕੁ ਡਸਟ ਮੈਨੂੰ ਦਿਖੀ ਸੀ ਨਾ, ਫਿਰ ਇੰਨੀ ਕੁ ਤਾਂ ਆਪਾਂ 'ਚ ਸਾਫ਼ ਕਰੇ ਬਿਨਾਂ ਰਹਿ ਨਹੀਂ ਸਕਦੇ ਹੈਗੇ। ਫਿਰ ਮੈਂ ਇੰਨੀ ਕੁ ਕੱਪੜੇ ਨਾਲ ਸਾਫ਼ ਕੀਤੀ।
ਚਿਮਨੀ ਦਾ ਫਿਲਟਰ ਨਾ ਮੈਂ ਡਿਪ ਕਰਕੇ ਗਈ ਸੀ ਗਰਮ ਪਾਣੀ 'ਚ, ਟਰੇਨੈਕਸ 'ਤੇ ਸਰਫ ਪਾ ਕੇ, ਤੇ ਗੰਦਗੀ ਆ ਗਈ ਉੱਪਰ, ਅਤੇ ਇਹਨੂੰ ਕਰਦੇ ਹਾਂ ਵਾਸ਼।
ਮਹੀਨਾ ਹੋ ਗਿਆ ਵਾਸ਼ ਕਰੇ ਨੂੰ, ਮਹੀਨਾ ਮੇਰਾ ਲੰਘ ਜਾਂਦਾ ਕਿਉਂਕਿ ਬਹੁਤ ਜ਼ਿਆਦਾ ਕੁਕਿੰਗ ਮੈਂ ਨਹੀਂ ਕਰਦੀ। ਹੁੰਦੀ ਆ ਕੁਕਿੰਗ ਕੁਛ ਬਾਹਰਲੀ ਕਿਚਨ 'ਚ ਹੋ ਜਾਂਦੇ ਇੱਦਾਂ ਨਾ, ਫਿਰ ਜ਼ਿਆਦਾ ਨਹੀਂ ਹੁੰਦੀ ਅੰਦਰ। ਅਤੇ ਇਹਨੂੰ ਕਰਦੀ ਹਾਂ ਕਲੀਨ ਇੱਕ ਵਾਰ। ਆਹ ਵਾਲਾ ਪਾਣੀ ਮੈਂ ਕੱਢਦਾ ਗੰਦਾ। ਚਿਮਨੀ ਦਾ ਫਿਲਟਰ ਨਾ ਮੈਂ ਧੁੱਪੇ ਰੱਖਦਾ ਸੁਕਾਉਣ ਵਾਸਤੇ, ਧੁੱਪ 'ਚ ਸੁੱਕ ਜੂਗਾ। ਬਿਲਕੁਲ ਕਲੀਨ ਹੋ ਗਿਆ, ਚਮਕ ਆਉਂਦਾ, ਸ਼ਕਲ ਹੀ ਬਦਲ ਜਾਂਦੀ ਆ ਧੋਣ ਤੋਂ ਬਾਅਦ।
ਟਾਈਮ ਹੋ ਰਿਹਾ ਸ਼ਾਮ ਦਾ ਚਾਰ ਵਜੇ ਦਾ, ਨਹੀਂ, ਚਾਰ ਵੱਜ ਕੇ ਦਸ ਮਿੰਟ ਹੋ ਗਏ। ਹੁਣ ਸ਼ਾਮ ਦਾ ਫਿਕਰ ਆ ਵੀ ਸ਼ਾਮ ਨੂੰ ਕੀ ਬਣੂਗਾ ਦਾਲ ਸਬਜ਼ੀ। ਦਵਿੰਦਰ ਤੇ ਮੰਮੀ ਜਾਣਗੇ ਪਾਠ ਵਾਲਿਆਂ ਦੇ, ਉਹਨਾਂ ਦੇ ਖਾਣਗੇ। ਰਹਿ ਗਿਆ ਅਸੀਂ ਮਾਂ ਪੁੱਤ, ਇਹ ਮਾਂ ਪੁੱਤਾਂ ਦੀ ਰੋਟੀ ਉਹਨਾਂ ਦੇ ਘਰੇ, ਸਾਡੀ ਸਾਡੇ ਘਰੇ।
ਸਾਰਿਆਂ ਦੀ ਆ ਉਹਨਾਂ ਦੇ ਘਰੇ।
ਸਾਰਿਆਂ ਦੀ ਆ, ਪਰ ਮੈਂ ਸ਼ਾਮ ਦੀ ਰੋਟੀ ਨਹੀਂ ਖਾਣੀ।
ਹਾਂ।
ਮੇਰਾ ਸਿਰ ਵੀ ਦੁਖ ਰਿਹਾ, ਮੈਂ ਜਾ ਵੀ ਨਹੀਂ ਸਕਦੀ। ਚਲ ਮੈਂ ਇਕੱਲੇ ਸੇਵਾ ਕਰਾ ਜਾਂਦੀ, ਪਰ ਮੇਰਾ ਸਿਰ ਵੀ ਦੁਖ ਰਿਹਾ।
ਚੱਲ ਤੇ ਜਾਓ ਜੋ ਫਰੂਟ ਫਰਾਟ।
ਸਵੇਰੇ ਰੋਟੀਆਂ ਬਣਾਉਂਦੀ ਸੀ ਨਾ ਚੁੱਲ੍ਹੇ 'ਤੇ, ਅੱਖਾਂ 'ਚ ਧੂੰਆਂ ਪਈ ਗਿਆ, ਧੂੰਏ ਨਾਲ ਲੱਗ ਗਿਆ ਸਿਰ ਦੁਖਣ। ਅਤੇ ਦਵਾਈ ਮੈਂ ਲਈ ਨਹੀਂ, ਕਿ ਰੋਜ਼ ਰੋਜ਼ ਕੀ ਦਵਾਈਆਂ ਖਾਓ। ਸ਼ਾਮ ਦਾ ਦੇਖਦੇ, ਮੈਂ ਤਾਂ ਆਪਦਾ ਕੁਛ ਨਾ ਕੁਛ ਕਰ ਲੂੰਗੀ, ਪਰ ਸਬਜ਼ੀ ਬਣਾ ਦੂੰਗੀ ਸਵੇਰੇ, ਕੰਮ ਆ ਜੂਗੀ ਸਬਜ਼ੀ, ਕੁਛ ਨਾ ਕੁਛ ਬਣਾਉਂਗੀ ਜ਼ਰੂਰ। ਹਾਂਜੀ, ਕੀ ਖਾਓਗੇ ਤੁਸੀਂ? ਫਰੂਟ ਕੀ ਕੱਟਾਂ? ਫਰੂਟ ਟਾਈਮ ਹੋ ਗਿਆ ਚਾਰ ਵਜੇ, ਸਾਡਾ ਕੋਈ ਟਾਈਮ ਨਹੀਂ ਅੱਜ, ਸਾਰਾ ਕੁਛ ਉਲਟ ਪੁਲਟ ਹੋਇਆ ਪਿਆ। ਕੀ ਕੱਟਾਂ fruit? Banana, apple, papaya, orange. ਚਲੋ ਕੱਟੀਏ ਫਰੂਟ।
ਅੱਜ ਮੈਂ ਨਾ ਡਾਈਨਿੰਗ ਹਾਲ ਦੇ ਆਹ ਵਾਲੇ ਡਰਾਅਰਸ ਕਲੀਨ ਕੀਤੇ ਨੇ। ਕਾਫੀ ਸੈਟਿੰਗ ਖਰਾਬ ਹੋਈ ਪਈ ਸੀ ਇਹਨਾਂ ਦੀ, ਕਿਉਂਕਿ ਦੀਵਾਲੀ ਤੋਂ ਪਹਿਲਾਂ ਦੀ ਕਲੀਨ ਕਰੇ ਹੋਏ ਸੀ ਇਹ। ਸੈਟਿੰਗ ਖਰਾਬ ਹੋਈ ਪਈ ਸੀ, ਕਲੀਨ ਉਹਦੇ ਵਿੱਚ ਮਿੱਟੀ ਘੱਟਾ ਕੁਛ ਨਹੀਂ ਜਾਂਦਾ, ਕੁਛ ਨਹੀਂ ਸੀ ਵਿੱਚ ਇਹਦੇ, ਬਸ ਸੈਟਿੰਗ ਹੀ ਖਰਾਬ ਹੋਈ ਪਈ ਸੀ। ਆਹ ਨੇ ਟਰੇ, ਸਿਰਫ ਦੋ ਟਰੇਸ ਮੈਂ ਕਿਚਨ 'ਚ ਰੱਖੇ ਨੇ, ਬਾਕੀ ਇੱਧਰ ਪਏ ਨੇ। ਆਹ ਕੁਛ ਗਿਫਟਿੰਗ ਰੈਪਿੰਗ ਪੇਪਰ ਪਏ ਨੇ, gift wrapping paper, lint remover ਮੈਂ ਇੱਥੇ ਰੱਖਦੀ ਹੁੰਦੀ ਹਾਂ, ਗਲੂ ਗਨ ਵੀ ਇੱਥੇ ਰੱਖਦੀ ਹੁੰਦੀ ਹਾਂ। ਆਹ ਕੁਛ ਮੈਟ ਜਿਹੇ ਬਣਾਈ ਸੀ ਮੈਂ, ਇਹ 'ਤੇ ਆਰਟ ਐਂਡ ਕਰਾਫਟ ਵਾਲਾ ਮਟੀਰੀਅਲ ਇਹਦੇ ਬਾਕਸ ਦੇ ਵਿੱਚ ਪਾ ਕੇ ਰੱਖਿਆ ਹੋਇਆ ਮੈਂ ਸਾਰਾ ਇਹ। ਐਸਾ ਵੈਸਾ ਹੀ ਸਮਾਨ ਆ ਜੋ ਕਦੇ ਕਦਾਈ ਲੋੜ ਪੈਂਦੀ ਆ ਇਹਦੇ ਵਿੱਚ। ਇੱਧਰ ਤਾਂ ਹੈਗੀ ਨਾ pizza pasta sauce, seasoning extra, ਮੇਰਾ ਬਰਸ਼ ਪਿਆ, ਇੱਕ ਫੋਨ ਹੋਲਡਰ ਪਿਆ, ਟਿਊਬ ਲਾਈਟਸ ਪਈਆਂ ਦੋ ਨਵੀਂ ਐਕਸਟਰਾ, ਟਿਸ਼ੂ ਪੇਪਰ, ਇਹਦੇ ਵਿੱਚ ਇੱਕ ਪ੍ਰੈਸ ਪਈ ਹੈ ਨਵੀਂ। ਇਹਦੇ ਵਿੱਚ ਨਾ ਸਾਰੇ ਖਾਲੀ ਲਿਫਾਫੇ ਨੇ, ਪਰ ਵੱਡੇ ਸਾਈਜ਼ ਦੇ ਨੇ, ਫਿਰ ਕਿਚਨ 'ਚ ਕੰਮ ਨਹੀਂ ਆਉਂਦੇ ਹੈਗੇ, ਵਿੱਚ ਹੀ ਉਲਝੇ ਰਹਿੰਦੇ ਨੇ। ਇਸ ਕਰਕੇ ਮੈਂ ਅਲੱਗ ਇੱਧਰ ਇੱਕ ਬੈਗ ਵਿੱਚ ਪਾ ਕੇ ਰੱਖੇ ਹੋਏ ਨੇ ਖਾਲੀ ਲਿਫਾਫੇ ਤੈਅ ਕਰਕੇ। ਅਤੇ ਆਹ ਮੈਂ ਝੋਲਾ ਜੋ ਅਸੀਂ ਕਿਤੇ ਟਰੈਵਲ ਕਰਦੇ ਹਾਂ, ਆਪਦਾ ਕੁਛ ਖਾਣ ਪੀਣ ਨੂੰ, ਫਰੂਟ, ਕੋਈ ਚਨੇ ਵਗੈਰਾ ਇਹਦੇ ਵਿੱਚ ਪਾ ਕੇ ਲੈ ਕੇ ਜਾਂਦੇ, ਕੰਟੇਨਰਸ ਪਾਏ ਜਾਂਦੇ ਨੇ ਇਹਦੇ ਵਿੱਚ, ਬੋਟਲ ਪਾਣੀ ਵਾਲੀ। ਆਹ ਕਲੀਨਿੰਗ ਬਰੱਸ਼ ਪਏ ਨੇ ਜੋ ਕਿਚਨ 'ਚ ਗੈਸ ਵਗੈਰਾ ਬਰਨਰ ਕੋ ਸਾਫ਼ ਕਰਨਾ ਉਦੋਂ ਕੰਮ ਆਉਂਦੇ ਨੇ, ਵਾਇਰ ਬਰੱਸ਼ ਪਏ ਨੀਚੇ। ਇਹ ਵੈਕਸ ਕੈਂਡਲਸ ਪਈਆਂ ਨੇ। ਇੱਦਾਂ ਦਾ ਕੁਛ ਸਮਾਨ ਆ ਇਹਨਾਂ 'ਚ। ਨਿਚਲੇ 'ਚ ਕੀ ਆ?
ਨੈਪਕਿਨ ਹੋ ਗਏ ਜਿਵੇਂ, ਆਹ ਮੇਰੇ ਟਰਾਈਪੋਡ ਹੋ ਗਏ ਪਹਿਲਾਂ ਵਾਲੇ, ਇੱਕ ਉਹ ਪਿਆ ਨਿੱਕੂ ਜਿਹਾ। ਆਹ ਡੱਬਾ ਤਾਂ ਖਾਲੀ ਹੈ, ਪਰ ਇਹਦੇ ਵਿੱਚ ਉਹ ਪਾਇਆ ਹੋਇਆ, ਆਹ ਸਮਾਨ ਇਹਦੇ ਵਿੱਚ। ਇਹਦੇ ਵਿੱਚ ਕੁਛ ਸੀਡੀਜ਼ ਨੇ, ਮੈਨੂੰ ਪਤਾ ਵੀ ਨਹੀਂ ਕੰਮ ਦੀ ਪਤਾ ਨਾ ਕੰਮ ਦੀਆਂ ਕੀ ਨੇ। ਆਹ ਦੋ ਬੈਗਸ ਨੇ, ਆਹ ਵਾਲੇ ਬੈਗ ਨਾ ਦੋ, ਇਹ ਜਿਹੜਾ ਮੈਂ ਨਿਊਟ੍ਰੀਸ਼ਨ ਖਾਧਾ ਸੀ ਉਹਦੇ ਨਾਲ ਮਿਲੇ ਸੀਗੇ ਅਤੇ ਉਹ ਨੇ ਖੋਲ੍ਹਣ ਵਾਲੇ, ਜੇ ਖੋਲ੍ਹਾਂਗੇ ਤਾਂ ਕਾਫੀ ਵੱਡਾ ਬਣ ਜਾਂਦਾ, ਹਲੇ ਇਹ ਛੋਟੇ ਜਿਹੇ ਪੈਕ ਕਰੇ ਪਏ ਨੇ। ਇਸ ਤਰ੍ਹਾਂ ਦਾ ਸਮਾਨ ਇਹਦੇ ਵਿੱਚ, ਇਹਨੂੰ ਬੰਦ ਕਰਕੇ ਰੱਖਾਂ। ਬਸ ਮੈਨੂੰ ਐਂ ਸੀ ਵੀ ਸਫਾਈ ਹੋ ਜੇ, ਸਫਾਈ ਹੋ ਜੇ, ਸੈਟਿੰਗ ਹੋ ਜੇ, ਹੈ ਨਾ। ਫਿਰ ਐਂ ਜੀ ਸਮਾਨ ਨਾ ਕਾਫੀ ਉੱਪਰ ਤੱਕ ਫੁੱਲੇ ਫੁੱਲੇ ਰਹਿੰਦਾ, ਇੱਕ ਵਾਰ ਸੈੱਟ ਕਰ ਦਿਉ ਫਿਰ ਸਾਰਾ ਐਨ ਸੈੱਟ ਹੋ, ਜਗ੍ਹਾ ਵੀ ਖਾਲੀ ਨਿਕਲ ਆਉਂਦੀ। ਮੈਨੂੰ ਐਂ ਸੀ ਭਰੇ ਪਏ ਨੇ, ਪਤਾ ਨਹੀਂ ਕੀ ਕੁਛ ਪਿਆ ਇਹਨਾਂ ਵਿੱਚ, ਪਰ ਸਮਾਨ ਫੁੱਲ ਜਾਂਦਾ ਕਾਫੀ ਟਾਈਮ ਤੱਕ ਆਪਾਂ ਸੈੱਟ ਨਹੀਂ ਕਰਦੇ ਸਮਾਨ। ਇੱਕ ਅੱਜ ਮੈਂ ਆਹ ਭਾਂਡਿਆਂ ਵਾਲੀ ਬਾਸਕਟ ਕਲੀਨ ਕੀਤੀ ਹੈ, ਨਾਲੇ ਆਹ ਸਿੰਕ ਕਲੀਨ ਕੀਤੀ ਹੈ। ਸਿੰਕ ਨਾ ਰੋਜ਼ ਰੋਜ਼ ਕਲੀਨ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਭਾਂਡਿਆਂ ਵਾਲੀ ਟੋਕਰੀ ਪਈ ਹੁੰਦੀ, ਫਿਰ ਘੋਲ ਹੋ ਜਾਂਦੀ ਹੈ ਸਾਫ਼ ਕਰਨ ਦੀ। ਇਸ ਕਰਕੇ ਹਫ਼ਤੇ ਦੇ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਫੇਰ ਹੀ ਮੈਂ ਕਰਦੀ ਹੁੰਦੀ ਹਾਂ। ਸਿੰਕ ਸਾਫ਼ ਕਰ ਦਿੰਦੀ ਜਲਦੀ, ਪਰ ਟੋਕਰੀ ਜ਼ਿਆਦਾ ਟਾਈਮ ਲੱਗ ਜਾਂਦਾ। ਸਿੰਕ ਤਾਂ ਮੈਂ ਕਰ ਦਿੰਦੀ ਹੁੰਦੀ ਹਫ਼ਤੇ ਦਸ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਵੀ ਕਰ ਦਿੰਦੀ ਹਾਂ, ਪਰ ਬਹੁਤ ਜਲਦੀ ਨਹੀਂ ਹੁੰਦੀ, ਟੋਕਰੀ ਨਹੀਂ ਬਹੁਤ ਜਲਦੀ ਮੇਰੇ ਤੋਂ ਸਾਫ਼ ਹੁੰਦੀ। ਅੱਜ ਮੈਂ ਇਹ ਦੋਨੇ ਚੀਜ਼ਾਂ ਕੀਤੀਆਂ ਨੇ ਕਲੀਨ ਅੱਛੀ ਤਰ੍ਹਾਂ।
ਟਾਈਮ ਹੋ ਗਿਆ ਸੱਤ ਵਜੇ ਦਾ ਅਤੇ ਮੈਂ ਛਿੱਲ ਰਹੀ ਹਾਂ ਅੰਡੇ। ਇੱਕ ਕਰੀ ਬਣਾਈ ਹੈ ਬੇਟੇ ਵਾਸਤੇ, ਮੈਂ ਆਪਣੀ ਬਨਾਨਾ ਸਮੂਦੀ ਬਣਾਉਂਗੀ। ਮੰਮੀ ਅਤੇ ਦਵਿੰਦਰ ਦਾ ਖਾਣਾ ਪਾਠ ਵਾਲਿਆਂ ਦੇ ਘਰੇ ਪਾਠ ਹੋ ਰਿਹਾ। ਮੈਂ ਆਈ ਨਹੀਂ ਗਈ ਹੈਗੀ, ਮੈਂ ਫਿਰ ਸ਼ਾਮ ਦਾ ਡਿਨਰ ਨਹੀਂ ਕਰਨਾ ਹੁੰਦਾ, ਕਿਉਂਕਿ ਮੇਰਾ ਥੋੜ੍ਹਾ ਥੋੜ੍ਹਾ ਸਿਰ ਵੀ ਦੁਖ ਰਿਹਾ, ਫਿਰ ਬੇਟੇ ਨੇ ਵੀ ਖਾਣਾ ਖਾਣਾ ਸੀਗਾ ਹੈ ਨਾ, ਫਿਰ ਮੈਂ ਤਾਂ ਨਹੀਂ ਗਈ ਹੈਗੀ ਉਹਨਾਂ ਦੇ। ਕੱਲ੍ਹ ਨੂੰ ਸਵੇਰੇ ਫਿਰ ਚਲੇ ਜਾਵਾਂਗੇ, ਅੱਜ ਸਵੇਰੇ ਵੀ ਸੇਵਾ ਕਰਾ ਕੇ ਆਏ ਹਾਂ। ਹੁਣ ਐਗ ਕਰੀ ਬਣੀ, ਕਰੀ ਬਣੀ ਪਈ, ਐਗ ਪਾਉਂਦੇ ਛਿੱਲ ਕੇ ਉਹਦੇ ਵਿੱਚ। ਆਟਾ ਗੁੰਨਿਆ ਪਿਆ, ਬਸ ਫਿਰ ਫੁਲਕਾ ਬਣਾ ਲੂੰਗੀ ਉਹਨੂੰ, ਮੈਂ ਆਪਣੀ ਸਮੂਦੀ ਬਣਾ ਲੂੰਗੀ, ਡਿਨਰ ਦਾ ਕੰਮ ਸਾਡਾ ਹੋ ਜੂ ਖਤਮ। ਸਵੇਰ ਵਾਸਤੇ ਗਾਜਰਾਂ ਕੱਟੀਆਂ ਪਈਆਂ ਨੇ, ਸਵੇਰੇ ਬਣਾਉਂਗੀ ਗਾਜਰਾਂ, ਆਲੂ ਗਾਜਰਾਂ ਬਣਾ ਲੂੰਗੀ, ਮਟਰ ਨਹੀਂ ਹੈਗੇ। ਮੈਂ ਨਾ ਸਵੇਰੇ ਬੈਂਗਲਸ ਪਾ ਗਈ ਸੀ, ਉਤਾਰੀਆਂ ਨਹੀਂ ਹੈਗੀਆਂ। ਮੈਂ ਕਿਹਾ ਹੁਣ ਉਤਾਰ ਤਾਂ ਖਰਾਬ ਹੀ ਨਾ ਹੋ ਜਾਣ ਕਿਤੇ, ਆਉਣ ਜਾਣ 'ਚ ਕਿਤੇ ਪਾ ਲਿਆ ਕਰਾਂਗੇ, ਸੋਹਣੀਆਂ ਲੱਗਦੀਆਂ ਨੇ। ਘਰੇ ਮੈਂ ਦੂਜੇ ਸਿੰਪਲ ਪਾਉਂਦੀ ਹੁੰਦੀ ਚਾਂਦੀ ਦੀਆਂ, ਇਹ ਥੋੜ੍ਹੇ ਡਿਜ਼ਾਈਨ ਜਿਹੇ ਵਾਲੇ ਨੇ, ਆਉਣ ਜਾਣ 'ਚ ਪੈ ਜਾਂਦੀਆਂ, ਵਧੀਆ ਲੱਗਦੀਆਂ ਹਨ। ਇੱਕ ਮੇਰੇ ਕੋਲ ਸਿਮੀਲਰ ਇਹਦੇ ਨਾਲ ਆਹ ਆਰਟੀਫਿਸ਼ਲ ਨੇ, ਪਰ ਇਹ ਬਹੁਤ ਸਾਲ ਹੋ ਗਏ ਨਾ ਲਈਆਂ ਨੂੰ, ਕਾਫੀ ਮੈਂ ਪਾਈਆਂ ਨੇ, ਬਹੁਤ ਪਾਈਆਂ ਨੇ। ਹੈ ਆਰਟੀਫਿਸ਼ਲ ਨੇ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹਨਾਂ ਦਾ, ਹਰ ਇੱਕ ਸੂਟ ਨਾਲ ਮੈਚ ਕਰ ਜਾਂਦੀ, ਜਿਹਨਾਂ ਤੁਸੀਂ ਮਰਜ਼ੀ ਪਾ ਲਓ। ਆਹ ਗ੍ਰੀਨ ਐਂਡ ਆਹ ਹੈਗਾ ਰੂਬੀ ਕਲਰ ਦੇ ਇਹਦੇ ਸਟੋਨ ਲੱਗੇ ਹੋਏ ਨੇ, ਐਂਡ ਆਹ ਥੋੜ੍ਹਾ ਥੋੜ੍ਹਾ ਡਾਇਮੰਡ ਜਿਹੇ ਨੇ, ਬਹੁਤ ਬਰੀਕ ਬਰੀਕ ਜੀ। ਇਹ ਮੇਰੇ ਵਿੱਚ ਜੀ ਆਉਣੋਂ ਹਟ ਗਿਆ ਕੁਛ ਤਾਂ ਇਹਨਾਂ ਦੀ ਸ਼ੇਪ ਇਹੀ ਜਿਹੀ ਆਉਂਦੀਆਂ ਨੇ, ਬਹੁਤ ਚੁੱਭਦੀਆਂ ਨੇ ਜਦੋਂ ਪਾਉਂਦੇ ਹਾਂ। ਹੁਣ ਮੇਰੇ ਈਜ਼ੀਲੀ ਆ ਜਾਂਦੇ ਨੇ। ਰਾਈਟ ਹੈਂਡ 'ਚ ਥੋੜ੍ਹਾ ਜਿਹਾ ਰਾਈਟ ਹੈਂਡ ਮੇਰਾ ਭਾਰੀ ਹੈ, ਪਰ ਹੁਣ ਇਹ 'ਚ ਵੀ ਆ ਜਾਂਦੀ। ਅੱਗੇ ਤਾਂ ਮੇਰੇ ਬਿਲਕੁਲ ਨਹੀਂ ਆਉਂਦੀ ਸੀ, ਕਰੀਮ ਕਰੂਮ ਲਗਾ ਕੇ ਮਸਾਂ ਪਾਉਂਦੀ, ਪਰ ਹੁਣ ਆ ਜਾਂਦੀ ਆ। ਥੋੜ੍ਹਾ ਜਿਹਾ ਮੇਰੇ ਇੱਥੇ ਨਾ ਉਹ ਕੀ ਕੰਘੀ ਕੁੰਘੀ ਜਿਹੀ ਪੈ ਕਹਿੰਦੇ ਨੇ ਪਈ ਹੋਈ ਹੈ, ਉਹ ਹੈਗਾ ਥੋੜ੍ਹਾ ਜਿਹਾ ਕਰੀਮ ਲਗਾ ਕੇ ਆਊਗੀ, ਪਹਿਲਾਂ ਤਾਂ ਜਮੀ ਨਹੀਂ ਮੇਰੇ ਆਉਂਦੀ ਹੁੰਦੀ ਸੀਗੀ, ਹੁਣ ਇਹ ਤਾਂ ਈਜ਼ੀਲੀ ਆ ਜਾਂਦੀ ਹੈ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ। ਆਈਆਂ ਵੀ ਥੋੜ੍ਹੀਆਂ ਕੋਸਟਲੀ ਸੀਗੀਆਂ ਇਹ, ਪਰ ਪਾਈਆਂ ਵੀ ਬਹੁਤ ਸੋਹਣੀ ਲੱਗਦੀਆਂ ਨੇ, ਆਰਟੀਫਿਸ਼ਲ ਬਿਲਕੁਲ ਵੀ ਨਹੀਂ ਲੱਗਦੀਆਂ। ਕੋਈ ਕੋਈ ਜੁਐਲਰੀ ਆਪਾਂ ਲੈ ਲੈਂਦੇ ਆਰਟੀਫਿਸ਼ਲ, ਪਰ ਉਹ ਬਿਲਕੁਲ ਲੱਗਦੀ ਨਹੀਂ ਵੀ ਆਰਟੀਫਿਸ਼ਲ ਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹਨਾਂ ਦਾ।
ਕੋਈ ਮਰਜ਼ੀ ਸੂਟ ਪਾ ਲਓ, ਸੋਚਣ ਦੀ ਲੋੜ ਨਹੀਂ, ਨਾਲ ਆਹ ਬੈਂਗਲਸ ਪਾ ਲਓ, ਮੈਚ ਕਰ ਜਾਂਦੀਆਂ ਨੇ। ਚਲੋ ਹੁਣ ਮੈਂ ਆਪਦੇ ਦੂਜੀਆਂ ਸਿੰਪਲ ਪਾ ਲਾਂ, ਇਹਨਾਂ ਨੂੰ ਸੰਭਾਲਦਾ, ਫਿਰ ਬਣਾਈਏ ਖਾਣੇ ਦਾ ਹੋ ਗਿਆ ਟਾਈਮ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਨਹੀਂ ਅੱਛੀ ਲੱਗੂਗੀ ਤਾਂ ਨਾ ਕਰਿਓ, ਕੋਈ ਗੱਲ ਨਹੀਂ। ਵੀਡੀਓ ਦੇਖਣ ਲਈ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।